ਆਮ ਆਦਮੀ ਕਲੀਨਿਕ ਖੋਲ੍ਹਤੇ ਅੱਠ ਸੌ ਉਨੱਤੀ, ਡੇਢ ਕਰੋੜ ਬੰਦਾ ਉੱਥੋਂ ਦਵਾਈ ਲੈ ਗਿਆ। ਕੌਣ ਹੈ ਡੇਢ ਕਰੋੜ? ਗਰੀਬ ਦਲਿਤ ਪਰਿਵਾਰ ਜਿਹੜੇ ਸਰਕਾਰੀ ਹਸਪਤਾਲਾਂ 'ਚ ਜਾਂਦੇ ਆ, ਬਸ ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ ਗਿਆ, ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਮੀਤ ਕੌਰ, ਮੈਂ ਮੂਨਕ ਦੀ ਰਹਿਣ ਵਾਲੀ ਹੈਗੀ। ਮੈਂ ਇੱਥੇ ਕਰੀਮ ਨਗਰ ਕਲੀਨਿਕ ਅਸਿਸਟੈਂਟ ਦੇ ਵਿੱਚ ਸੇਵਾ ਨਿਭਾ ਰਹੀ ਹੈਗੀ। ਇੱਥੇ ਸਾਡੇ ਡੇਲੀ ਦੇ ਜਿਹੜੇ ਪੇਸ਼ੈਂਟ ਨੇ ਸੱਤਰ ਤੋਂ ਅੱਸੀ ਦੇ ਵਿੱਚ ਵੀ ਸਾਡੇ ਕੋਲ ਪੇਸ਼ੈਂਟ ਆ ਰਹੇ ਨੇ ਡੇਲੀ। ਦਵਾਈਆਂ ਤੇ ਟੈਸਟ ਇੱਥੇ ਫ੍ਰੀ ਕੀਤੇ ਜਾਂਦੇ ਨੇਗੇ। ਸਭ ਤੋਂ ਪਹਿਲਾਂ ਜਿਹੜਾ ਪੇਸ਼ੈਂਟ ਮੇਰੇ ਕੋਲ ਆਉਂਦੇ ਨੇ, ਮੇਰੇ ਕੋਲ ਆਨਲਾਈਨ ਇੱਥੇ ਟੈਬ ਦੇ ਉੱਤੇ ਆਨਲਾਈਨ ਰਜਿਸਟ੍ਰੇਸ਼ਨ ਹੁੰਦੀ ਹੈ ਪੇਸ਼ੈਂਟ ਦੀ। ਉਹ ਤੋਂ ਬਾਅਦ ਡਾਕਟਰ ਦੇ ਕੋਲ ਜਾਂਦੇ ਨੇ, ਡਾਕਟਰ ਦੇ ਕੋਲ ਜਾ ਕੇ ਐਂਟਰੀ ਹੁੰਦੀ ਹੈਗੀ ਤੇ ਉਸ ਤੋਂ ਬਾਅਦ ਰਜਿਸਟ੍ਰੇਸ਼ਨ ਤੋਂ ਬਾਅਦ ਉਹਨਾਂ ਦੀ ਮਤਲਬ ਮੈਡੀਸਨ ਦਿੱਤੀ ਜਾਂਦੀ ਹੈਗੀ। ਨੌ ਤੋਂ ਦਸ ਦੇ ਵਿੱਚ ਬਲੱਡ ਸੈਂਪਲ ਹੁੰਦੇ ਨੇਗੇ, ਡਾਕਟਰ ਜਿਹੜੇ ਲਿਖਦੇ ਨੇਗੇ। ਉਸ ਤੋਂ ਬਾਅਦ ਮੈਂ ਬਲੱਡ ਸੈਂਪਲ ਲੈਂਦੀ ਹੈਗੀ ਤੇ ਅਗਲੇ ਦਿਨ ਹੀ ਰਿਪੋਰਟ ਮਿਲ ਜਾਂਦੀ ਹੈਗੀ। ਜਿੱਦਾਂ ਇੱਥੇ ਆਮ ਆਦਮੀ ਕਲੀਨਿਕ ਖੁੱਲ੍ਹਿਆ ਹੈਗਾ, ਖੁੱਲ੍ਹਣ ਤੋਂ ਬਾਅਦ ਲੋਕਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਇਆ ਹੈਗਾ ਕਿ ਪਹਿਲਾਂ ਇਹ ਪਿੰਡ ਦੇ ਵਿੱਚ ਕੋਈ ਕਲੀਨਿਕ ਵਗੈਰਾ, ਕੋਈ ਹਸਪੀਟਲ ਵਗੈਰਾ ਨਹੀਂ ਹੈਗਾ, ਲੋਕਾਂ ਨੂੰ ਬਾਹਰ ਜਾਣਾ ਪੈਂਦਾ ਸੀ ਮੈਡੀਸਨ ਲੈਣ ਵਾਸਤੇ ਹੀ। ਇਸ ਕਰਕੇ ਲੋਕਾਂ ਨੂੰ ਇਹ ਚੀਜ਼ ਦਾ ਕਾਫੀ ਫਾਇਦਾ ਹੋਇਆ ਹੈਗਾ। ਜ਼ਿਆਦਾ ਇੱਥੇ ਲੋਕਾਂ ਨੂੰ ਵੇਟ ਨਹੀਂ ਕਰਨੀ ਪੈਂਦੀ, ਜ਼ਿਆਦਾ ਲਾਈਨਾਂ ਦੇ ਵਿੱਚ ਨਹੀਂ ਲੱਗਣਾ ਪੈਂਦਾ। ਇੱਥੇ ਹਰ ਇੱਕ ਤਰ੍ਹਾਂ ਦੇ ਪੇਸ਼ੈਂਟ ਆ ਰਹੇ ਨੇਗੇ, ਬੱਚੇ, ਬਜ਼ੁਰਗ, ਇਹ ਚੀਜ਼ ਦਾ ਫਾਇਦਾ ਉਹ ਲੈ ਰਹੇ ਨੇਗੇ। ਇੱਥੇ ਪੇਸ਼ੈਂਟਾਂ ਵਾਸਤੇ ਬੈਠਣ ਵਾਸਤੇ ਚੇਅਰ ਬਣੀਆਂ ਹੋਈਆਂ ਨੇਗੀਆਂ। ਮੈਂ ਇੱਕ ਵਾਰ ਫੇਰ ਭਗਵੰਤ ਸਾਹਿਬ ਜੀ ਦਾ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੀ ਹੈਗੀ ਵੀ ਸਾਨੂੰ ਰੋਜ਼ਗਾਰ ਦਿੱਤਾ ਹੈਗਾ ਤੇ ਲੋਕਾਂ ਦੀ ਸੇਵਾ ਕਰਨ ਦਾ ਹੀ ਮੌਕਾ ਦਿੱਤਾ ਜੀ।